ਨੀਰੇ ਚਾਰੇ ਦਾ ਹੋ ਜਾਂਦਾ ਯਾਰ, ਪਸ਼ੂਆਂ 10 ਵੱਜ ਜਾਂਦੇ ਨੇ ਘਰੋਂ ਆਉਂਦਿਆਂ ਨੂੰ। ਚੱਲ ਮਨਾ 12 ਵੱਜ ਗਿਆ ਸੀ, ਚਾਰ ਕੁ ਭੇਡੇ ਜੇ ਗੁੱਡ ਤੇ ਫਿਰ ਚੱਲਾਂਗੇ।
ਓਏ ਹੋਰ ਕਾਲੇ?
ਕਿਵੇਂ ਰਾਜਵਿੰਦਰਾ?
ਠੀਕ ਹੈ।
ਕਿੱਧਰ ਫਿਰਦਾ ਓਏ?
ਬਸ ਵਧੀਆ, ਤੂੰ ਖਪੀ ਜਾਇਆ ਕਰ।
ਉਹ ਮੈਂ ਤਾਂ ਸਬਜ਼ੀ ਗੁੱਡਦਾ ਯਾਰ, ਮੈਂ ਕਿਹਾ ਚੱਲ ਮਾੜਾ ਜਿਹਾ ਪਰਾਂ ਲਹੋਪ ਲੈ, ਮਾੜਾ ਜਿਹਾ ਮੈਂ ਕਿਹਾ ਇੱਥੋਂ ਉਹ ਕਰਦੀ।
ਬਹਾਨਾ ਵੜਨੀ ਬਹੁਤ ਖਪਦੇ ਆ ਨਾ ਅਸੀਂ ਓਏ।
ਕਿਉਂ ਖਪਣ ਨੂੰ, ਕੰਮ ਤਾਂ ਕਰਨਾ ਹੀ ਹੈ, ਕੰਮ ਤਾਂ ਬੰਦੇ ਦਾ ਕਰਮ ਹੈ।
ਉਹੀ ਛੜਾ ਹੀ ਫਿਰਦਾ ਰਹਿ, ਵਿਆਹ ਵੂ ਕਰਾ ਲਾ, ਸਾਡੇ ਨਜ਼ਾਰੇ ਨੇ।
ਵਿਆਹ ਦਾ ਯਾਰ ਹੁੰਦਾ ਹੀ ਨਹੀਂ, ਕੀ ਕਰੀਏ?
ਸੁਣ ਲੈ ਮੇਰੀ।
ਹਾਂ।
ਕੋਈ ਹੋ ਨਹੀਂਗਾ, ਕੋਈ ਭਾਂਡਾ ਠੀਕਰ ਨਹੀਂ।
ਨਜ਼ਾਰਾ ਵਿਆਹ ਦਾ ਨਾਲੇ।
ਬਾਈ ਬੈੱਡ ਤੇ
ਨਾਲੇ ਕਹਿੰਦੇ ਮੋਤੀ ਚੂਰ ਦਾ ਲੱਡੂ ਹੈ, ਜਿਹਨੇ ਖਾ ਲਿਆ ਕਹਿੰਦੇ।
ਕਾਹਨੂੰ ਵਹਿਮ ਨੇ ਬਾਈ, ਬੈੱਡ ਤੇ ਰੋਟੀ ਹੁੰਦੀ ਹੈ, ਬੈਠੇ ਨੂੰ ਸੋਫ ਤੇ ਟੌਰ ਨਾਲ।
ਹਾਂ।
ਐਨ ਨਜ਼ਾਰੇ ਲਈਦਾ ਨਾ, ਦੁਨੀਆ ਦਾ ਰੰਗ ਵੱਖਰੀ ਨਜ਼ਾਰਾ।
ਖੇਤੋਂ ਕੰਮ ਕਰਕੇ ਵਗ ਜਾਣਾ?
ਖੇਤ ਮਾੜਾ ਮੋਟਾ ਕਰਦੇ ਨੇ ਕੰਮ ਯਾਰ, ਘਰੇ ਆਪੇ ਹੀ ਨੀਰਾ ਚਾਰਾ ਸਾਰਾ ਤੇਰੀ ਭਰਜਾਈ ਕਰਦੀ ਹੈ।
ਗੋਹਾ ਕੂੜਾ ਵੀ ਸਭ?
ਉਹ ਆਪਾਂ ਤਾਂ ਡੱਕਾ ਨਹੀਂ ਤੋੜਦੇ।
ਚੁਕਾਉਣਾ ਵੀ ਨਹੀਂ ਪੈਂਦਾ ਤੈਨੂੰ?
ਕੁਛ ਨਹੀਂ, ਆਪਾਂ ਡੱਕਾ ਨਹੀਂ ਤੋੜਦੇ, ਨਜ਼ਾਰੇ ਲਈਦੇ ਨੇ।
ਮੈਨੂੰ ਤਾਂ ਬਾਈ ਫਿਰ ਕੁੱਲ ਕੰਮ ਆ, ਸਾਨੂੰ ਤਾਂ ਮਨ ਮਨੇ ਗੋਹੇ ਵਾਲੀ ਨਾ ਆਵੇ, ਗੋਹਾ ਵੀ ਡੇਗਣਾ ਪੈ ਜੇ ਸਾਨੂੰ ਤਾਂ।
ਉਹ ਤਾਂ ਜ਼ਿੰਦਗੀ ਉਹ ਹੈ। ਨਹੀਂ ਯਾਰ, ਹੁਣ ਜਾ ਸੁਣ, ਹੁਣ ਮੈਂ ਖੇਤੋਂ ਖੇਤੋਂ ਜਾਊਂਗਾ।
9 ਵੱਜ ਜਾਂਦੇ ਨੇ ਮੈਨੂੰ ਖੇਤ ਆਉਂਦੇ।
ਜਾਣ ਸਾਰ ਬੈੱਡ ਤੇ ਬੈਠ ਕੇ ਰੋਹਬ ਮਾਰਨਾ।
ਹਾਂ।
ਲਿਆ ਰੋਟੀ ਓਏ।
ਆ।
ਰੋਟੀ ਲਓ ਜੀ ਰੋਟੀ।
ਫਿਰ ਤਾਂ ਨਜ਼ਾਰਾ ਤੇਰਾ ਤਾਂ।
ਮਹਾ ਬੱਗ ਕਿਹੜਾ ਦੋਸਤਾਂ ਵੀ ਉਹ ਭੈਣ ਗਾ ਓਏ, ਯਾਰ ਚੱਲੇ ਫਿਰ, ਚੰਗਾ, ਤੁਸੀਂ ਤਾਂ ਖਪੀ ਜਾਓ ਜਾ ਕੇ ਟੌਰ ਨਾਲ।
ਉਹ ਕੰਮ ਤਾਂ ਕਰਮ ਹੈ ਬੰਦੇ ਦਾ। ਚਲੋ ਮਨ ਆਪਾਂ ਵੀ ਜ਼ਿੰਦਗੀ ਤਾਂ ਫਿਰ ਰਾਜਵਿੰਦਰ ਹੋਰਾਂ ਦੀ ਹੈ ਯਾਰ। ਦੇਖ ਕੇ ਨਾ ਆਈਏ ਭਲਾ ਘਰੇ ਕਿਵੇਂ ਆ ਮਾਹੌਲ ਯਾਰ ਅੱਜ। ਚੱਲ 2 ਕੁ ਵਜੇ ਚਾਹ ਵੇਲੇ ਚੱਲਾਂਗੇ। ਮਨਾ ਰਾਜਵਿੰਦਰ ਕੋਲੇ ਮਾਰ ਕੇ ਆਈਏ ਗੇੜਾ। ਅਜੇ ਖੇਤ ਦਾ ਕੰਮ ਧੰਦਾ ਪਸ਼ੂ ਨੇ ਵੱਢ ਲਿਆਵਾਂਗੇ, ਨਾਲੇ ਪੌਦ ਚ ਰੇਹ ਪਾ ਦਾਂਗੇ ਹੱਥ ਨੇ ਸਪਰੇਅ। ਐਤਕੀ ਪੌਦ ਵੀ ਨਹੀਂ ਹੋਈ ਯਾਰ ਚੱਜ ਨਾਲ, ਐਤਕੀ ਜੀਰੀ ਵੀ ਲੇਟ ਹੋਊਗੀ।
ਉਹ ਕਿਵੇਂ ਆ ਕਾਲੇ?
ਠੀਕ ਹੈ, ਵਧੀਆ।
ਹੋਰ ਕਿਵੇਂ ਆ?
ਠੀਕ ਹੈ, ਵਧੀਆ। ਕਿੱਧਰ ਜਾਣਾ ਹੈ?
ਉਹ ਯਾਰ ਰਾਜਵੀਰ ਕੋਲ ਜਾਂਦਾ ਸੀ ਯਾਰ, ਕਹੀ ਜੀ ਲੈ ਕੇ ਆਉਣੀ ਆ। ਅੱਛਾ। ਖਾਲ ਜਿਹਾ ਘੜ ਦਾਂਗੇ।
ਮੈਂ ਵੀ ਜਾ ਕੇ ਆਇਆ, ਉਹ ਤਾਂ ਵਿਆਹ ਜਾ ਕਦਾ ਹੋ ਗਿਆ, ਤਾਂ ਅੰਦਰ ਹੀ ਵੜਿਆ ਰਹਿੰਦਾ।
fukkara ਬੜਾ ਨਾ ਯਾਰ।
ਮੈਨੂੰ ਤਾਂ ਅੱਜ ਤੜਕੇ ਹੀ ਕਹਿ ਗਿਆ ਯਾਰ, ਮੈਂ ਖੇਤ ਉੱਥੇ ਆਹ ਸਬਜ਼ੀ ਜੀ ਗੁੱਡੀ ਜਾਂਦਾ ਸੀ। ਮੈਨੂੰ ਕਹਿੰਦਾ ਬਈ ਵਿਆਹ ਦਾ ਨਜ਼ਾਰਾ ਫਲਾਨਾ ਤੇ ਕਿਹੜਾ।
ਓਏ ਕੋਈ ਵਿਆਹ ਨਹੀਂ ਹੁੰਦਾ, ਅੱਜ ਦੇਖਦੇ ਆ, ਅੱਜ ਦੇਖਦੇ ਆ, ਰੰਗੇ ਹੱਥੀਂ ਦੇਖਦੇ ਆ।
ਚੱਲ।
ਤੜਕੇ ਡੋਲੂ ਲੱਸੀ ਵਾਲਾ ਪਿਆ, ਭੈਣ ਦੇ ਯਾਰ ਦੀ ਸਾਰਾ ਦਿਨ ਰੀਲਾਂ ਦੇਖੀ ਜਾਂਦੀ ਐ। ਐ ਨਹੀਂ ਹੈਗੇ ਵੀ ਭਾਂਡੇ ਭੁੰਡੇ ਸਾਫ਼ ਕਰਦਾ, ਇਹ ਮਾਂਜਾ ਮੂੰਜਾ ਮਾਰਨ ਵਾਲਾ ਪਿਆ। ਇੱਕ ਜਵਾਕ ਦੀ ਫੀਸ ਭਰ ਕੇ ਆਉਣੀ ਐ। ਉਧਰ ਕਾਲੇ ਨੂੰ ਵੀ ਫੁਕਰੀ ਮਾਰਤੀ ਭਾਂਬੀ ਵੀ ਨਜ਼ਾਰੇ ਨੇ, ਤੇ ਉਹਨੂੰ ਕੀ ਪਤਾ ਵੀ ਇੱਥੇ ਭਾਂਡੇ ਭੁੰਡਿਆਂ ਦਾ ਵੀ ਔਖਾ ਕੰਮ ਹੈਗਾ, ਰੋਟੀਆਂ ਲਾਹ ਕੇ ਦੇਣੀਆਂ ਨੇਗੀਆਂ। ਉਹ ਭੈਣ ਦੇ ਕੀ ਚੜ ਗਿਆ ਪੈਰ ਤੇ ਸਾਲਾ। ਉਹ ਭੈਣ।
ਹਾਂ ਸਰਦਾਰੀ ਓਏ, ਕੀ ਕਰਦਾ ਹੈ?
ਓਏ ਚਾਰ ਹੋ ਭਾਂਡੇ
ਖੇਤ ਕੀ ਕਹਿ ਗਿਆ ਮੈਨੂੰ?
ਗੱਲ ਸੁਣਾ, ਕੀ ਲੱਗਿਆ ਮੈਨੂੰ ਚਾਰ?
ਮੈਨੂੰ ਇਹਨੇ ਦੱਸਿਆ ਸਾਰਾ ਕੁਝ, ਕਹਿੰਦਾ ਕੰਮ ਤਾਂ ਉਹ ਸਾਰੇ ਕਹਿੰਦਾ ਹਰੇਕ ਕੰਮ ਕੇ ਕਹਿੰਦਾ ਇਹਨੂੰ ਘਰੇ ਕਰਨਾ ਪੈਂਦਾ ਕਹਿੰਦਾ।
ਗੱਲ ਸੁਣ ਲੈ ਮੇਰੀ।
ਹਾਂ।
ਲੜਾਈ ਨਾਲ ਤਾਂ ਕੀ ਹੈ, ਚਾਰ ਭਾਂਡੇ ਦੀ।
ਹਾਂ।
ਕੀ ਟਾਈਮ ਲੱਗਿਆ? 1 ਸਕਿੰਟ ਚ ਮਾਰ।
ਤੂੰ ਤਾਂ ਮੈਨੂੰ ਕਹਿੰਦਾ ਵਿਆਹ ਦਾ ਨਜ਼ਾਰਾ, ਕਹਿੰਦਾ ਮੈਂ ਤਾਂ ਘਰੇ
ਮੈਂ ਤੈਨੂੰ ਦੱਸਦਾ ਯਾਰ, 1 ਸਕਿੰਟ 'ਚ ਇਹ ਗੋਹਾ ਚੱਕ ਲੈਂਦਾ, 1 ਸਕਿੰਟ 'ਚ ਇਹ ਝਾੜੂ ਲਾ ਦਿੰਦਾ, 1 ਸਕਿੰਟ 'ਚ ਇਹ
ਹਾਂ।
ਕੰਮ ਔਖਾ ਨਹੀਂ ਇਹ।
ਔਖਾ ਤਾਂ ਨਹੀਂ ਯਾਰ।
ਤੁਸੀਂ ਗੱਲ ਸੁਣ, ਤੁਸੀਂ ਕਿੰਨੇ ਟਾਈਮ ਖੜੇ ਹੋਏ?
ਅਗਰ 2 ਮਿੰਟ ਹੋਏ ਨੇ, 1 ਮਿੰਟ ਹੋਇਆ।
ਹਾਂ।
ਸਾਰੇ ਭਾਂਡੇ ਮਾਂਜ ਤੇ।
ਫਿਰ ਹੁਣ
ਰੋਟੀਆਂ ਲਾ ਕੇ ਪਕਾਈਆਂ ਪਈਆਂ ਨੇ। ਗੱਲ ਸੁਣੋ, ਮੈਂ ਜਾ ਕੇ ਬੈਠੂੰ ਬੈੱਡ ਤੇ।
ਹਾਂ।
ਮਾਰੂੰ ਰੋਬ।
ਹਾਂ।
ਵੀ ਲਿਆ ਰੋਟੀ ਓਏ।
ਅੱਛਾ।
ਖੱਸ ਨੇ।
ਬਣਾਵੇਂਗਾ ਤੂੰ, ਤੈਨੂੰ ਕੱਲੀ ਫੜਾਊ ਫੜਾਊ ਰੋਟੀ।
ਲੈ।
ਓਏ, ਕੰਮ ਕੀ ਹੈ ਉਹਦਾ?
ਰੋਬ ਹੈ।
ਉਹਦਾ ਕੰਮ ਕੀ ਹੈ?
ਮੇਰਾ ਵੀ ਰੋਬ ਹੈ।
ਓ ਬਸ ਓਏ।
ਗੱਲ ਸੁਣ, ਰੋਟੀਆਂ ਹੁਣ ਬਣਾਈਆਂ ਪਈਆਂ ਨੇ, ਦਾਲ ਲਾਈ ਪਈ, ਸਾਰਾ ਕੁਛ ਕਰਤਾ।
ਹਾਂ।
ਜਾ ਕੇ ਅੰਦਰ ਬੈਠੂੰਗਾ ਬੈੱਡ ਤੇ।
ਓ ਡੰਗਰ ਹੈ, ਬੌਲਾ ਹੈ।
ਬੈੱਡ ਤੇ ਬੈਠੂੰ ਅੰਦਰ।
ਹਾਂ।
ਮਾਰੂ ਰੋਬ, ਜਾ ਨੀ ਰੋਟੀ ਲਿਆ।
ਹਾਂ।
1 ਮਿੰਟ 'ਚ ਰੋਟੀ ਉੱਥੇ।
ਬਾਹਲਾ ਤਕੜਾ ਰੋਬ ਹੈ।
ਹਾਂ ਬਈ, ਇਹ ਲੈ ਸਰਦਾਰੀ ਸਰਦਾਰੀ ਉਹ ਹੈ।
ਭੈਣ ਚ ਦਾ ਫਿਰ ਡੋਲਾ ਫੜ ਕੇ ਹੋਇਆ ਚੱਲੀਏ ਵਿੱਕੀ। ਚਲ ਲੰਡੂ।
ਕਿਉਂ?
ਹੋਰ ਹੁਣ।
ਉਹ ਨਜ਼ਾਰੇ ਨੇ ਯਾਰ।
ਕੰਮ ਤੂੰ ਕਰੇ, ਘਰ ਵਾਲੀ ਰੀਲਾਂ ਤੇ।
ਓਏ ਯਾਰ, ਤੂੰ ਲੈ ਲੈ ਓਏ।
ਇਹ ਨਜ਼ਾਰੇ ਤੂੰ ਲੈ ਲੈ, ਤਾਂ ਡੋਲਾ ਹੀ ਬਣਾਉਂਦੇ।
ਸੜੇ ਮੇਰੇ ਸਾਲੇ, ਚਲੋ। ਪਤਾ ਲੱਗ ਜਾਂਦਾ। ਮਲੰਗ, ਹਾਂ, ਇਹ ਕਿੱਥੋਂ ਆਏ ਨੇ ਜੀ?